ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਨਾ ਸਰ ਜੀ ਤੁਹਾਨੂੰ ਬੇਨਤੀ ਕਰਦੇ ਹਾਂ ਇੱਕ ਵੀ ਅਸੀਂ ਪਾਰਟੀ ਦੀਆਂ ਵੋਟਾਂ ਪਾਰਟੀ ਨੂੰ ਪਵਾਈਆਂ, ਵੱਧ ਤੋਂ ਵੱਧ ਲੋਕ ਜੋੜਿਆ ਪਿੰਡ। ਅਸੀਂ ਪੰਜਾਬ ਦੇ ਭਲੇ ਲਈ ਜੁੜੇ ਹਾਂ ਪੰਜਾਬ ਦੇ ਨਾਲ। ਵੀ ਅਸੀਂ ਤੁਹਾਨੂੰ ਸਵਾਲ ਪੁੱਛਦੇ ਵੀ ਤੁਸੀਂ ਵੀ ਪੰਜਾਬ ਲਈ ਜੁੜੇ ਹੋ ਕਿ ਦਿੱਲੀ ਵਾਲਿਆਂ ਨਾਲ ਜੁੜੇ ਹੋ?
ਪੰਜਾਬ ਦੇ ਭਲੇ ਦੀ ਗੱਲ ਕਰਦੇ ਸਾਰੇ।
ਹਾਂਜੀ, ਜੇ ਤਾਂ ਤੁਸੀਂ ਆਖੋ ਵੀ ਦਿੱਲੀ ਨਾਲ ਅਸੀਂ, ਫਿਰ ਤਾਂ
ਸਾਰੇ ਪੰਜਾਬ ਦੇ ਭਲੇ ਦੀ ਗੱਲ ਕਰਦੇ। ਸਾਡੇ ਨਹੀਂ, ਸਾਰੇ ਪੰਜਾਬ ਦੇ ਭਲੇ ਦੀ ਗੱਲ ਕਰਦੇ, ਸਾਰੇ ਪੰਜਾਬ ਦੇ ਭਲੇ ਲਈ ਜੁੜੇ ਆ।
ਨਹੀਂ, ਦੋ ਪਾਰਟੀਆਂ ਬਣੀ ਜਾਂਦੀਆਂ ਦੇਖੋ।
ਇੱਕ ਪਾਰਟੀ ਬਣਦੀ ਜਲਦੀ, ਚਿੰਤਾ ਰੱਖੋ, ਸਾਰੀ ਜਲਦੀ ਹੱਲ ਹੋ।
ਹਾਂ, ਜੇ ਤਾਂ ਇੱਕ ਪਾਰਟੀ ਬਣਾਓ।
ਐ ਨਾ ਜੀ, ਆਪਣੇ ਪੰਜਾਬ ਦਾ ਹੱਲ ਹੋਵੇ, ਠੀਕ
ਨਹੀਂ, ਅਸੀਂ ਇਕੱਲੇ,
ਹੱਲ ਪੰਜਾਬ ਦੀ ਕਰਨ ਲਈ ਇਕੱਠੇ ਹੋਏ ਆ, ਪੰਜਾਬ ਦੀ ਗੱਲ
ਆ, ਆਪਾਂ ਦਿੱਲੀ ਵਾਲੇ ਤੋਂ ਕੀ ਲੈਣਾ?
ਹਾਂ, ਅਸੀਂ ਕਿਉਂ ਹੈ ਨਾ ਦਿੱਲੀ ਵਾਲਿਆਂ ਨਾਲ ਅਸੀਂ ਨਹੀਂ ਖੜੇ ਇਕੱਲਿਆਂ ਨਾਲ, ਜਿਹੜੇ ਪੰਜਾਬ ਦੇ ਹੱਕਾਂ ਲਈ ਲੜਨਗੇ ਅਸੀਂ ਤਾਂ ਉਹਨਾਂ ਨਾਲ ਚੁੱਪ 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 ਚੁੱਪ।
ਕਰਾਂਗੇ। ਭਗਵੰਤ ਮਾਨ ਆ ਕੇ ਗੱਲ ਸੁਣੋ ਧਿਆਨ।
ਚਲੋ ਜੀ।
ਪੰਜਾਬ ਪੰਜਾਬ ਦੇ ਭਲੇ ਲਈ ਅਸੀਂ ਪਾਰਟੀ ਨਾਲ ਖੜੇ ਹਾਂ। ਜੇ ਪੰਜਾਬ ਦੇ ਭਲੇ ਤੋਂ ਬਾਹਰ ਕੋਈ ਵੀ, ਹਾਂ ਵੀ
ਤਾਂ ਉਹੀ ਗੱਲ ਕਰਦੇ ਆ, ਪੰਜਾਬ ਦੇ ਭਲੇ ਲਈ ਖੜੇ ਆਂਗੇ ਔਰ ਗੱਲ ਕਰਾਂਗੇ, ਇਕੱਠੇ ਹੋ ਕੇ ਹੱਲ ਹੋ।
ਨਹੀਂ, ਸਾਨੂੰ ਪਤਾ ਕੀ ਗਏ, ਕਹਿੰਦੇ ਵੀ ਆਰਐਸਐਸ ਦੇ ਬੰਦੇ ਉੱਥੇ ਪਹੁੰਚੇ ਸੀ।
ਹੁਣ ਸਾਡਾ ਮਾਸਟਰ ਹੈ ਜਿਹੜਾ
ਹੁਣ ਕਹਿੰਦੇ ਅਸੀਂ
ਅਸੀਂ ਯਾਰ
ਜਿਹੜਾ ਇਕੱਠ ਹੋਇਆ ਸੀਗਾ।
ਆਰਐਸਐਸ ਦੇ ਲੱਗਦੇ ਹਾਂ।
ਜਿਹੜਾ ਇਕੱਠ ਹੋਇਆ ਤੇ ਆਰਐਸਐਸ ਵਾਲੇ ਦਾ ਹੋਇਆ ਇਕੱਠ Bathinda ਏ।
ਹਾਂ ਹਾਂ।
ਸਾਰੇ ਬੰਦੇ ਗਏ ਜੀ Bathinda ਏ ਰੈਲੀ ਦੇ ਵਿੱਚ।
ਹਾਂ,
ਇਸ ਕਰਕੇ ਗਏ ਵੀ ਆਮ ਆਦਮੀ ਪਾਰਟੀ ਦੀ ਰੈਲੀ ਹੈ, ਨਾ ਕਿ ਕਿਸੇ ਮਤਲਬ ਇੱਕ ਬੰਦੇ ਦੇ ਨਾਂ ਤੇ ਗਏ। ਲੇਕਿਨ ਉੱਥੇ ਸਾਨੂੰ ਮਤਲਬ ਇਹ ਪਤਾ ਕਹਿੰਦੇ ਆਰ ਐਸ ਐਸ ਦੇ ਬੰਦੇ।
ਜਲਦੀ ਜਲਦੀ
ਨਹੀਂ, ਤੁਸੀਂ ਜਿਹੜਾ ਬਿਆਨ ਦਿੰਦੇ ਹੋ ਵੀ ਆਰਐਸਐਸ ਦੇ ਗਲਤ ਸ਼ਬਦ
ਨਾ ਅਸੀਂ ਆਏ ਵੀ ਭਗਵੰਤ ਮਾਨ ਮਗਰ ਜਾਂ, ਅਸੀਂ ਤਾਂ ਜਿਹੜੇ ਪੰਜਾਬ ਤੋਂ ਉਹਨਾਂ ਨਾਲ ਆ।
ਬਹਿਸ ਬਦਲ ਬਾਰੇ ਆ, ਬਹਿਸ ਬਦਲ ਬਾਰੇ ਆ।
ਨਹੀਂ, ਬਹਿਸ ਬਹਿਸ ਨਹੀਂ ਨਹੀਂ ਬਹਿਸ ਸਾਨੂੰ ਸਾਰਿਆਂ ਨੂੰ ਵਿੱਚ ਆ ਗਏ ਜੀ। ਦੇਖੋ, ਹੁਣ ਵੋਟਾਂ ਨਾਲ ਹੀ ਤੁਸੀਂ ਨੇਤਾ, ਵੋਟਾਂ ਨਾਲ ਹੀ ਨੇਤਾ ਬਣੇ ਹੋ।
ਨਹੀਂ, ਤੁਸੀਂ ਥੋੜੀ ਵਿੱਚੋਂ ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ।
ਨਾਲੇ ਜੀ ਸਾਡੇ ਪਿੰਡ 'ਚ ਵੋਟ ਬਹੁਤ ਵਧੀ ਸੀ।
ਹੁਣ ਵਿੱਚ ਬਿਆਨ ਦੇਈ ਜਾਂਦੇ ਆ,
ਆਹੋ,
ਮੈਂ ਤਾਂ ਤੁਹਾਡੇ ਪਿੰਡ ਲਈ ਦੁੱਖ ਪ੍ਰਗਟ ਕਰਨ ਲਈ ਆਇਆ ਭਰਾ, ਮੈਂ ਤੁਹਾਡੇ
ਨਹੀਂ ਤੁਹਾਡੇ ਲੀਡਰ ਵਿੱਚ ਬਿਆਨ ਦੇਈ ਜਾਂਦੇ ਵੀ ਕੇਜਰੀਵਾਲ ਨੇ ਜਿਤਾਤਾ ਸਾਨੂੰ। ਕੇਜਰੀਵਾਲ ਕਿਵੇਂ ਜਿੱਤਿਆ ਦੂ ਜੀ, ਜੇ ਪਿੰਡ ਦੇ ਲੋਕ ਵੋਟਾਂ
ਨਹੀਂ, ਤੁਹਾਡਾ ਸ਼ੁਕਰੀਆ ਜੀ ਬਹੁਤ ਬਹੁਤ, ਤੁਸੀਂ ਆਏ ਹੋ।
ਬਿਲਕੁਲ ਬਿਲਕੁਲ ਤੁਹਾਡੇ ਪਿੰਡ ਦੁੱਖ
ਨਹੀਂ ਪਾਉਣਗੇ ਪੰਜਾਬ ਦੇ ਲੋਕ?
ਵੋਟਾਂ ਅਸੀਂ ਪਾਂਗੇ ਕੇਜਰੀਵਾਲ।
ਪ੍ਰਗਟ ਕਰਨ ਆਇਆ ਕਿ ਆਪਾਂ ਦੁਬਾਰੇ ਆ ਜਾਂਗੇ, ਤੁਸੀਂ ਮੇਰਾ ਨੰਬਰ ਲੈ ਲਓ, ਮੈਂ ਗੱਲ।
ਹਾਂ, ਨਹੀਂ, ਹੁਣ ਸਾਡਾ ਇੱਕ ਮਾਸਟਰ ਹੈ ਜੀ ਤੁਹਾਡੇ ਨਾਲ ਜੋ ਫਿਰਦੇ ਜਿਹੜੇ ਜਿ- ਜਿਸ ਨਾਲ ਉਹ ਉਹ
ਪਹਿਲਾਂ ਤਾਂ ਅਸੀਂ ਕਰਿਆ।
ਜਗਸੀਰ ਸਿੰਘ।
ਕਾਂਗਰਸ ਨਾਲ ਬੰਦਿਆਂ ਨਾਲ ਫਿਰਦੇ ਆ, ਪਰ ਸਾਨੂੰ ਇਹ ਗੱਲ ਚੁੱਭਦੀ ਹੈ।
ਚਲੋ ਕੋਈ ਕੋਈ ਗੱਲ ਨਹੀਂ,
ਠੀਕ ਹੈ ਨਾ ਜੀ, ਜਿਹੜੀ ਗੱਲ ਆ।
ਇੱਕ ਪਾਸੇ ਖੜਨਾ ਹੀ ਜਾਂਦਾ, ਕਾਂਗਰਸ 'ਚ ਹੋ ਜਾਣਾ ਜਾਂ ਇੱਧਰ ਆ ਜਾਣਾ।
ਕੋਈ ਗੱਲ ਕੋਈ ਗੱਲ ਨਹੀਂ, ਗੱਲ ਧੰਨਵਾਦ।
ਠੀਕ ਹੈ।
ਓਕੇ।